ਲੋਕ ਕਹਿੰਦੇ ਨੇ ਮੇਰਾ ਨਾਂ ਚਿੜੀ ਹੈ। ਕੋਈ ਕਹਿੰਦੇ ਨੇ ਇਹ ਮੇਰੀ ਛੇੜ ਹੈ। ਕੋਈ ਕਹਿੰਦਾ ਮੈਂ ਹਰ ਵੇਲੇ ਚਹਿਕਦੀ ਰਹਿੰਦੀ ਸੀ ਤਾਂ ਹੀ ਮੇਰਾ ਨਾਂ ਚਿੜੀ ਹੈ। ਕੋਈ ਕਹਿੰਦਾ ਇਹ ਕਦੇ ਟਿਕ ਕੇ ਨਹੀਂ ਸੀ ਬੈਠਦੀ। ਜਿੰਨੇ ਮੂੰਹ ਓਨੀਆਂ ਬਾਤਾਂ। ਦਰਅਸਲ ਮੇਰਾ ਨਾਮ ਚਿੜੀ ਕਿਉਂ ਰੱਖਿਆ ਗਿਆ, ਸਿਰਫ਼ ਮੈਂ ਹੀ ਜਾਣਦੀ ਹਾਂ, ਜਾਂ ਮੇਰੀ ਮਾਂ ਤੇ ਜਾਂ ਮੇਰਾ ਦਾਦਾ ਹਜ਼ੂਰਾ ਸਿੰਘ। ਹਜ਼ੂਰਾ ਸਿੰਘ ਰੱਬੋ ਪਿੰਡ ਦਾ ਸਾਹੂਕਾਰ ਸੀ। ਹਜ਼ੂਰਾ ਸਿੰਘ ਦੇ ਪਹਿਲੀ ਪੋਤੀ ਹੋਈ, ਫਿਰ ਦੂਸਰੀ ਹੋਣ ਵੇਲੇ ਉਹਨੇ ਪਹਿਲੀ ਨੂੰ ਪੁੱਛਿਆ, ਦੱਸ ਆਪਣੇ ਕੋਠੇ 'ਤੇ ਚਿੜੀ ਹੈ ਕਿ ਕਾਂ? ਉਹ ਬੋਲੀ, ਚਿੜੀ। ਦਾਦਾ ਤੜਫ ਗਿਆ, ਮਰ ਕੋਹੜਨੇ। ਫਿਰ ਤੀਜਾ ਬੱਚਾ ਹੋਣ ਵੇਲੇ ਉਹਨੇ ਦੂਸਰੀ ਪੋਤੀ ਤੋਂ ਪੁੱਛਿਆ, ਉਹਨੇ ਵੀ ਕਿਹਾ, ਚਿੜੀ। ਮਰ ਕੋਹੜਨੇ। ਉਹਨੇ ਕੋਈ ਪਾਧਾ ਨਹੀਂ ਸੀ ਛੱਡਿਆ। ਪੰਡਤਾਂ ਤੋਂ ਪੁੱਛ ਲਈ, ਲੱਡੂਆਂ ਦੇ ਜੱਗ ਕੀਤੇ। ਜੱਗ ਕਰਦੇ ਕਰਦੇ ਉਹ ਮੇਰੇ ਤੋਂ ਪੰਜਵੀਂ ਪੋਤੀ ਤੋਂ ਛੇਵੀਂ ਵਾਰ ਪੁੱਛਿਆ ਉਹਨੇ, ਤਾਂ ਮੈਂ ਆਪਣੇ ਮੋਢੇ ਘੁਮਾ ਕੇ ਕਿਹਾ, ਚਿੜੀ ਤਾਂ ਮੈਂ ਹਾਂ, ਕੋਠੇ 'ਤੇ ਬੈਠਾ ਕਾਂ। ਫਿਰ ਸਾਡੇ ਘਰ ਇੱਕ ਨਿੱਕਾ ਵੀਰਾ ਆ ਗਿਆ ਤੇ ਮੇਰਾ ਨਾਮ ਚਿੜੀ ਰੱਖਿਆ ਗਿਆ। ਵੀਰ ਦੇ ਆਉਣ ਤੋਂ ਪਹਿਲਾਂ ਦੀ ਗੱਲ ਮੈਂ ਦੱਸਦੀ ਹਾਂ। ਮੈਂ ਇੱਕ ਇੱਟ 'ਤੇ ਰੁਮਾਲ ਪਾ ਕੇ ਉਹਨੂੰ ਵੀਰਾ ਬਣਾ ਕੇ ਨਿੱਕੇ ਨਿੱਕੇ ਹੱਥਾਂ ਨਾਲ ਮੋਢੇ ਲਾ ਕੇ ਵੀਰ ਦੀਆਂ ਘੋੜੀਆਂ ਗਾਉਂਦੀ। ਵੀਰਾ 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 ਵੇ, ਤੇਰੇ ਸਿਰ 'ਤੇ ਸੋਨੇ ਦਾ ਚੀਰਾ ਵੇ, ਤੂੰ ਹੂੰ ਹੂੰ ਕਰਨੀ ਛੱਡ ਦੇ, ਤੂੰ ਗੁੱਸਾ ਦਿਲ 'ਚੋਂ ਕੱਢ ਦੇ। ਇਹ ਸਤਰਾਂ ਮੈਂ ਕਿਵੇਂ ਗਾਉਂਦੀ, ਕਿੱਥੋਂ ਸਿੱਖੀਆਂ ਸਨ, ਮੈਨੂੰ ਕੁਝ ਨਹੀਂ ਪਤਾ। ਕਾਲੀ ਹੋਣ ਕਰਕੇ ਮੈਨੂੰ ਤਾਂ ਸਿਵਾਏ ਮੇਰੀ ਮਾਂ ਦੇ ਹੋਰ ਕੋਈ ਬੁਲਾਉਂਦਾ ਹੀ ਨਹੀਂ ਸੀ। ਸ਼ਾਇਦ ਸਾਡੇ ਘਰ 'ਚ ਕੋਈ ਵੀ ਨਹੀਂ ਸੀ ਜਾਣਦਾ। ਜਾਣਦਾ ਸੀ ਜਾਂ ਤਾਂ ਸਾਡੇ ਪਿੰਡ 'ਚ ਰਹਿੰਦਾ ਇੱਕ ਰੱਬ ਦਾ ਭਗਤ, ਜਿਹਦਾ ਨਾਮ ਸੀ ਮਾੜੂ ਦਾਸ। ਮੇਰੀ ਮਾਂ ਦੱਸਦੀ ਹੁੰਦੀ ਸੀ ਬਈ ਮਾੜੂ ਦਾਸ ਬੜੀ ਕਰਨੀ ਵਾਲਾ ਸੀ। ਦਿਨ 'ਚ ਸਿਰਫ਼ ਇੱਕ ਰੋਟੀ ਖਾਂਦਾ, ਬਸ ਪ੍ਰਭੂ ਦੇ ਸਹਾਰੇ ਉਹ ਜਿਉਂਦਾ ਸੀ। ਵੈਸੇ ਤਾਂ ਮੇਰੀ ਮਾਂ ਵੀ ਬਹੁਤ ਪਾਠ ਕਰਦੀ, ਪਰ ਫੇਰ ਵੀ ਪੁੱਤ ਦੀ ਦਾਤ ਖਾਤਰ ਕਈ ਵੇਰ ਮਾੜੂ ਦਾਸ ਦੇ ਦੁਆਰੇ 'ਤੇ ਜਾ ਕੇ ਝੋਲੀ ਅੱਡੀ ਖੜ੍ਹੀ ਨੂੰ ਪਿੰਡ ਦੇ ਲੋਕਾਂ ਨੇ ਦੇਖਿਆ ਸੀ।
ਹਰ ਵਾਰ ਬੱਚਾ ਹੋਣ ਤੋਂ ਪਹਿਲਾਂ ਉਹ ਮਾੜੂ ਦਾਸ ਕੋਲ ਰੋ ਕੇ ਆਪਣੇ ਹੰਝੂਆਂ ਨਾਲ ਉਹਦੇ ਚਰਨ ਧੋਂਦੀ। ਮੁੰਡੇ ਦੀ ਦਾਤ ਉਹਦੀ ਝੋਲੀ ਅਜੇ ਨਹੀਂ ਸੀ ਪਈ। ਫਿਰ ਮੇਰੇ ਹੋਣ ਤੋਂ ਪਹਿਲਾਂ ਉਹ ਫਿਰ ਮਾੜੂ ਦਾਸ ਦੀ ਕੁਟੀਆ 'ਚ ਚਰਨਾਂ 'ਚ ਸਿਰ ਰੱਖ ਕੇ ਬਹੁਤ ਰੋਈ। ਹੱਥ ਬੰਨ੍ਹੇ, ਹਾੜੇ ਕੱਢੇ, ਚੁੱਪ ਹੀ ਚੁੱਪ ਦੁਹਾਈਆਂ ਦਿੱਤੀਆਂ, ਪਰ ਮੇਰੀ ਮਾਂ ਦੀ ਝੋਲੀ ਅਜੇ ਵੀ ਖਾਲੀ ਸੀ। ਉਹਨੇ ਇਹ ਵੀ ਕਿਹਾ ਸੀ, ਮੇਰਾ ਰੱਬ 'ਚ ਯਕੀਨ ਕਿਵੇਂ ਰਹੂ ਬਾਬਾ ਜੀ, ਮੇਰਾ ਯਕੀਨ ਦੀ ਲਾਜ ਰੱਖੋ। ਉਹਨੇ ਕੁਝ ਸੋਚ ਕੇ ਸ਼ਾਇਦ ਰੱਬ ਨਾਲ ਗੱਲਾਂ ਕਰਦੇ ਨੇ ਕਿਹਾ ਸੀ, ਜਾ ਭਾਈ, ਐਤਕੀਂ ਜਿਹੜਾ ਵੀ ਜੀਅ ਆਊਗਾ ਉਹ ਕਰਮਾਂ ਵਾਲਾ ਹੋਊਗਾ। ਫਿਰ ਮੇਰਾ ਜਨਮ ਹੋਇਆ। ਫਿਰ ਕੁੜੀ, ਫਿਰ ਪੱਥਰ, ਉਹ ਵੀ ਕਾਲੀ। ਉਹ ਕਹਿੰਦੇ ਹੈ ਕਹਿੰਦੇ ਸੀ ਕਿ ਕਾਲੀ ਹੈ, ਕਲੰਕ ਹੈ। ਫਿਰ ਮੈਨੂੰ ਅਫ਼ੀਮ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੇਰੀ ਮਾਂ ਸੋਚਦੀ ਸੀ, ਬਾਬਾ ਜੀ, ਮਾੜੂ ਦਾਸ ਤਾਂ ਕਹਿੰਦਾ ਸੀ ਇਹ ਭਾਗਾਂ ਵਾਲਾ ਜੀਅ ਹੋਵੇਗਾ, ਪਰ ਇਹਨੂੰ ਤਾਂ ਜੰਮਦਿਆਂ ਹੀ ਮਾਰਨ ਲੱਗੇ ਨੇ। ਉਦੋਂ ਉਹ ਅੰਤਾਂ ਦਾ ਰੋਈ ਸੀ। ਮੇਰੇ ਜਨਮ 'ਤੇ ਸੋਗ ਮਨਾਇਆ ਸੀ। ਘਰ 'ਚ ਫੇਰ ਮੁੰਡੇ ਮੁੰਡੇ ਦਾ ਜਨਮ ਨਾ ਹੋਣ 'ਤੇ ਮੇਰੀ ਮਾਂ ਦੇ ਦਾਜ ਦਾ ਸੰਦੂਖ ਸੱਥ 'ਚ ਰੱਖ ਕੇ ਸਾੜ ਦਿੱਤਾ। ਇਹ ਸਾਰੇ ਕਾਸੇ ਦੇ ਬਾਵਜੂਦ ਮੇਰੀ ਮਾਂ ਨੇ ਰੱਬ ਨੂੰ ਉਲਾਂਭੇ ਤਾਂ ਦਿੱਤੇ, ਪਰ ਪਾਠ ਕਰਨਾ ਨਾ ਛੱਡਿਆ। ਮੈਂ ਉਹਦੀ ਚੁੰਨੀ ਦਾ ਲੜ ਫੜੀ ਉਹਦੇ ਨਾਲ-ਨਾਲ ਤੁਰਦੀ ਰਹਿੰਦੀ। ਮੇਰੀ ਮਾਂ ਦੱਸਦੀ ਸੀ ਕਿ ਮੇਰੇ ਜਨਮ ਦੀ ਘੜੀ ਮੱਸਿਆ ਦੀ ਰਾਤ ਸੀ ਤੇ ਕੋਈ ਪਰਛਾਵਾਂ ਮੇਰੇ ਸਿਰ ਕੋਲੋਂ ਲੰਘਿਆ ਸੀ। ਇਹ ਹਕੀਕਤ ਹੈ ਕਿ ਮੇਰੀ ਅੱਧੀ ਖੋਪੜੀ ਕਾਲੀ ਹੈ ਤੇ ਅੱਧੀ ਚਿੱਟੀ। ਮਾਂ ਕਹਿੰਦੀ ਸੀ, ਸ਼ੁਕਰ ਹੈ ਅੱਧਾ ਮੂੰਹ ਚਿੱਟਾ, ਅੱਧਾ ਕਾਲਾ ਨਹੀਂ ਹੋ ਗਿਆ ਸੀ ਕਿਤੇ। ਇਹ ਅੱਧੀ ਚਿੱਟੀ ਤੇ ਅੱਧੀ ਕਾਲੀ ਖੋਪੜੀ ਦੀ ਗੱਲ ਮੈਨੂੰ ਹੁਣ ਸਮਝ ਲੱਗੀ। ਹਰ ਮਨੁੱਖ ਅੱਧਾ ਸ਼ਿਵ ਤੇ ਅੱਧਾ ਪਾਰਬਤੀ ਹੁੰਦਾ ਹੈ। ਫਿਰ ਸ਼ਾਇਦ ਮੇਰੀ ਕਿਸੇ ਦਰਗਾਹੀਂ ਸੁਣੀ ਗਈ, ਸਾਡੇ ਘਰ ਵਿੱਚ ਵੀਰਾ ਪੈਦਾ ਹੋਇਆ। ਉਹਦਾ ਚਿਹਰਾ ਦੇਖ ਕੇ ਮੈਂ ਜਿਉਂਦੀ। ਮੈਨੂੰ ਸਕੂਲ 'ਚ ਪਾ ਦਿੱਤਾ। ਮੈਂ ਰੋਂਦੀ, ਜੇ ਵੀਰਾ ਜਾਏਗਾ ਤਾਂ ਮੈਂ ਸਕੂਲ ਜਾਊਂਗੀ। ਮੈਨੂੰ ਕੁੱਟਦਿਆਂ ਸਕੂਲ ਲਿਜਾਂਦੇ ਤੇ ਕੁੱਟਦਿਆਂ ਹੀ ਵਾਪਸ ਲੈ ਆਉਂਦੇ। ਉਹ ਥੋੜ੍ਹਾ ਵੱਡਾ ਹੋ ਗਿਆ ਤੇ ਰਿੜ੍ਹਨ ਲੱਗ ਪਿਆ। ਫਿਰ ਉਹ ਤੁਰਨ ਲੱਗ ਪਿਆ। ਅਜੇ ਅਸੀਂ ਹੋਸ਼ ਵੀ ਨਹੀਂ ਸੀ ਸੰਭਾਲੀ ਕਿ ਸਾਡਾ ਬਾਪੂ ਮੇਰੀ ਮਾਂ ਨੂੰ ਪੁੱਤ ਪੈਦਾ ਨਾ ਕਰਨ ਕਰਕੇ ਅੰਤਾਂ ਦੇ ਤਸੀਹੇ ਦਿੰਦਾ। ਇੱਥੋਂ ਤੱਕ ਕਿ ਕਿਰਾਏ ਦੀਆਂ ਤੀਵੀਆਂ ਵੀ ਘਰ 'ਚ ਵੇਲੇ ਕੁਵੇਲੇ ਆਉਂਦੀਆਂ, ਪਰ ਮੇਰੀ ਮਾਂ ਨੇ ਸਬਰ ਰੱਖਿਆ।
ਮੇਰੇ ਵੀਰ ਨੂੰ ਜਨਮ ਦੇ ਕੇ ਮੇਰੀ ਮਾਂ ਨੇ ਮੇਰੇ ਬਾਪੂ ਨੂੰ ਮੱਥਾ ਟੇਕ ਦਿੱਤਾ। ਪਾਠ 'ਚ ਲੱਗੀ ਲੱਗ ਗਈ। ਕਹਿਣ ਲੱਗੀ, ਤੈਨੂੰ ਮੁੰਡਾ ਚਾਹੀਦਾ ਸੀ, ਹੁਣ ਦੇ ਦਿੱਤਾ। ਹੁਣ ਤੇਰਾ ਮੇਰਾ ਰਿਸ਼ਤਾ ਨਹੀਂ। ਹੁਣ ਤੱਕ ਤਾਂ ਮੈਂ ਤੇਰੀ ਕੁਝ ਵੀ ਨਹੀਂ ਸੀ ਲੱਗਦੀ, ਹੁਣ ਮੈਂ ਤੈਨੂੰ ਮੁਕਤ ਕਰਦੀ ਹਾਂ। ਫਿਰ ਉਹਨਾਂ ਦੋਵਾਂ ਵਿਚਕਾਰ ਕੋਈ ਦੁਨਿਆਵੀ ਸੰਬੰਧ ਨਹੀਂ ਰਹੇ। ਮਾਂ ਨੇ ਰੱਬ ਨਾਲ ਅਜਿਹਾ ਰਿਸ਼ਤਾ ਗੰਢ ਲਿਆ। ਮੈਂ ਵੀ ਨਿੱਕੇ ਨਿੱਕੇ ਹੱਥਾਂ ਨਾਲ ਮਾਂ ਨਾਲ ਖੜ੍ਹੀ ਹੋ ਕੇ ਅਰਦਾਸ ਕਰਦੀ, ਜਪੁਜੀ ਸਾਹਿਬ ਦੀ ਪਹਿਲੀ ਪੌੜੀ ਦਾ ਤੋਤਲੀ ਆਵਾਜ਼ 'ਚ ਪਾਠ ਕਰਦੀ। ਉੱਧਰ ਸਾਡਾ ਬਾਪ ਸ਼ਰਾਬ ਦਾ ਸਾਥੀ ਸ਼ਰਾਬ ਪੀ ਕੇ ਇੱਕ ਦਿਨ ਮੈਨੂੰ ਸਕੂਲੋਂ ਲੈ ਕੇ ਸਾਧਾਂ ਦੇ ਡੇਰੇ ਲਿਜਾ ਕੇ ਮੇਰਾ ਸਿਰ ਮੁੰਨਵਾ ਦਿੱਤਾ। ਉੱਦਣ ਮੇਰੀ ਮਾਂ ਕਿੰਨਾ ਰੋਈ ਸੀ। ਫਿਰ ਇੱਕ ਦਿਨ ਮੈਨੂੰ ਸਾਈਕਲ 'ਤੇ ਬਿਠਾ ਕੇ ਸ਼ਹਿਰੋਂ ਪਿੰਡ ਲੈ ਤੁਰਿਆ ਤੇ ਰਾਹ 'ਚ ਮੈਨੂੰ ਰੋ ਰੋਹਟੀ ਦੇ ਪੁਲਾਂ 'ਤੇ ਨਹਿਰ 'ਚ ਸੁੱਟ ਦਿੱਤਾ। ਮੇਰੀ ਮਾਂ ਦੀਆਂ ਆਂਦਰਾਂ ਤੜਫੀਆਂ। ਨੌਕਰ ਗੇਂਦਾ ਰਾਮ ਨੂੰ ਮਗਰ ਭੇਜਿਆ ਤੇ ਰੋਹਟੀ ਦੇ ਪੁਲਾਂ ਕੋਲ ਨਹਿਰ 'ਚ ਡੁਬਕੀਆਂ ਲਾਉਂਦੀ ਡੁਬਕੀਆਂ ਖਾਂਦੀ ਨੂੰ ਕੱਢਿਆ।